ਬੱਬੂ ਦੇ ਪਾਪੇ, ਤੂੰ ਜੋ ਕਹੂੰਗਾ ਮੈਂ ਕਰੂੰਗੀ।
ਉਹ ਹੁਣ ਸਾਰਾ ਕੁਛ ਛੱਡਦਾ ਭੈਣ, ਦਾਰੂ ਛੱਡਦਾ ਤੂੰ, ਦਾਰੂ ਕਹਿ ਤੂੰ, ਸਾਰਾ ਕੁਛ ਛੱਡੀ ਪਿਆ, ਹੋਰ ਕੋਈ ਬਾਹਰ ਪਾਈਂਦਾ ਫਿਰ। ਉਹ ਭੈਣ ਦੇ ਖਸਮ ਨੇ ਕੀ ਤਾਰਿਆ ਆਪਾਂ ਨੂੰ? ਪਤਾਲ ਧਾਰਾ ਮੇਰੀ ਕਰਵਾਤੀ।
ਛੱਡ ਛੱਡ ਦੂਗਾ ਇਹ ਦਾਰੂ?
ਸਾਰਾ ਸਾਰਾ ਕੁਛ ਕਹਿੰਦਾ ਜਾਂਦਾ ਵੀ ਮੈਂ ਗੁਰੂ ਘਰ ਜਾ ਕੇ ਗੇਟ ਖੋਲੂੰ, ਹੋਰ ਕੀ ਚਾਹੀਦਾ?
ਬਾਈ ਉਰੇ ਆ।
ਬਾਹਰ ਹਾਂ ਪੂਰੇ
ਬੱਬੂ ਦੇ ਪਾਪੇ, ਬਹਿ ਜਾ।
ਇਹ ਕੋਈ ਕੋਈ ਕਬੀਲਦਾਰੀ ਦੀ ਗੱਲ ਨਹੀਂ ਕਰਦੀ ਇਹ।
ਕਾ ਬੋਲੋ ਕੋਈ ਬਾਤ ਆ ਬੜਾ ਹੋਇਆ ਭਾਈ ਬੜਾ ਬੜੀ ਬਾ ਮੇਰੀ ਤੇ ਮੇਰੀ ਪਾੜਾ ਬੜਾ ਬੜੀ ਤੇ ਮੈਂ ਇਸ ਤੋਂ ਬਾਅਦ ਗੱਡੇ ਨੂੰ ਜਾਂਦਾ ਹਾਏ।
ਕਰੂਗੀ ਬਾਈ, ਕਰੂਗੀ, ਬੈਠ ਤੂੰ।
ਬੱਬੂ ਦੇ ਪਾਪੇ, ਮੈਂ ਨਹੀਂ ਜਾਂਦੀ ਡੇਰੇ ਅੱਜ ਤੋਂ ਬਾਅਦ।
ਅਸੀਂ ਕਾ ਗੁਰੂ ਦਾ ਲੜ ਲੱਗਾ, ਹੱਥ ਬੰਨ ਕੇ ਕਹਦੇ ਬੰਦਾ ਤੇਰਾ ਰੱਬ ਹੈ ਉਹ,
ਤੂੰ ਜਿੱਥੇ ਕਹੂੰਗਾ ਮੈਂ ਉੱਥੇ ਜਾਊਂਗੀ, ਤੇ ਤੂੰ ਕਹੂੰਗਾ ਮੈਂ ਗੁਰੂ ਘਰ ਜਾਣਾ, ਮੈਂ ਗੁਰੂ ਘਰ ਗੁਰਦੁਆਰਾ ਸਾਹਿਬ ਜਾਊਂਗੀ।
ਤੇਰਾ ਰੱਬ ਹੋਇਆ ਪੈਸੇ ਨਾਲ ਹੀ ਘਰ ਖੁੱਲਿਆ ਛੋਟਾ ਤੇ ਇਹਨੂੰ ਕੋ ਕਰ ਲੈ ਇੱਥੇ ਪੁਰ ਜਾਈ ਮਗਰੋਂ ਬੰਦੇ ਨਾਲ ਹੀ ਮੁੰਡੇ ਦਾ ਘਰ ਉਹ ਤਾਂ ਕਹਿੰਦਾ ਚੰਗਾ ਕਹਿੰਦਾ
ਮੈਂ ਨਹੀਂ ਜਾਂਦੀ ਕਿਤੇ ਵੀ।
ਅੱਜ ਤਾਂ ਬਈ ਮੇਰੀ ਤੌਬਾ ਹੋ ਗਈ, ਠੀਕ ਹੈ।
ਮੈਂ
ਜੇ ਤਾਂ ਇਹ ਤੜਕੇ ਮੰਨ ਕੇ ਆਪਦੇ ਗੁਰੂ ਘਰ ਜਾਂਦੀ ਹੈ ਫਿਰ ਤਾਂ ਆਪਾਂ ਇਹਦੇ ਨਾਲ ਆ, ਨਹੀਂ ਕੱਲ ਤੋਂ ਬਾਅਦ ਭਾਈ ਆਪਣਾ
ਮੈਂ ਜਾਊ
ਨਹੀਂ, ਮੈਂ ਜਾਊਂਗੀ, ਮੈਂ
ਇਹ ਮੇਰੀ ਨਹੀਂ ਮੈਂ ਇਹਦਾ ਨਹੀਂ, ਜਿੱਥੇ
ਮੇਰੀ ਮੇਰੀ ਗੱਲ ਸੁਣ,
ਜਾਊਂ
ਮਰਜ਼ੀ ਜਾਵੇ ਮੈਂ ਤਾਂ ਇੱਥੋਂ
ਦੇਖ ਪੂਰੇ ਸਾਡੇ ਨਾਲ ਜਾਊ, ਅਸੀਂ ਵੀ ਜਾਵਾਂਗੇ।
ਬਾਈ ਜਾਊਗੀ, ਉਹ ਦੇਖ ਲੈ ਤੇਰੇ ਸਾਹਮਣੇ ਕਹੀ ਤਾਂ
ਜਾਊਂਗੀ ਮੈਂ।
ਦੇਖੋ ਮੈਥੋਂ ਮੈਥੋਂ ਗਲਤੀਆਂ ਹੋਈਆਂ ਨੇ, ਤੈਨੂੰ ਮਾੜਾ ਚੰਗਾ ਬੋਲਿਆ ਗਿਆ, ਮੈਂ ਤੈਨੂੰ ਬਥੇਰਾ ਬਦਨਾਮ ਕਰਿਆ, ਮੈਂ ਤਾਂ ਮੂੰਹ ਤੇ ਕਹਿਣਾ, ਪਰ ਮੈਂ ਮੈਂ ਗਲਤ ਸੀ, ਮੈਂ ਹੁਣ ਚੰਗੇ ਰਸਤੇ ਆ ਗਿਆ, ਮੈਂ ਤੇਰੇ ਪੈਰੀਂ ਹੱਥ ਲਾਉਣਾ, ਮੈਨੂੰ ਮਾਫ ਕਰ ਦੇ।
ਜਾਂਦੀ ਐ।
ਆਪਾਂ ਕੱਲ੍ਹ ਨੂੰ ਗੁਰੂ ਘਰ ਚੱਲਦੇ ਹਾਂ, ਸਾਡਾ ਭਾਈ ਮੱਥਾ ਟੇਕਿਆ ਤੂੰ
ਸਾਰੇ ਚੱਲਦੇ ਆ।
ਤੜਕੇ ਭਾਈ ਆਪਦੇ ਜਿਹੜੇ ਤੁਸੀਂ ਇੱਧਰ ਉੱਧਰ ਜਿਹਨੂੰ ਉਹ ਕਰਦੇ ਹੋ, ਆਪਦਾ ਚੁੱਪਚਾਪ ਨਹਾ ਧੋ ਕੇ ਤੜਕੇ ਗੁਰੂ ਘਰ ਚੱਲੋ ਸਾਰੇ, ਠੀਕ ਹੈ।
ਬਸ ਠੀਕ।
ਤੁਹਾਨੂੰ ਤੁਹਾਡੇ ਤੇ ਦਇਆ ਕਰੂਗਾ ਮਹਾਰਾਜਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪ੍ਰਗਟ ਗੁਰਾਂ ਕੀ ਦੇਹ ਨੇ ਹੋ, ਸੱਚੀ ਸੁੱਚੀ ਜਾਗਦੀ ਜੋਤ ਹੈ ਜੇ ਮੰਨੋ ਤੁਸੀਂ ਤਾਂ, ਠੀਕ ਹੈ।
ਇਹ ਤਾਂ ਫੌਜੀਆਂ ਤੇ ਲਿਆ ਤੇ ਨਿਰਾਲੇ ਨੇ
ਪਰਮਾਤਮਾ ਦੀ ਜਾਗਦੀ ਜੋਤ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਹੈ। ਦੇਖਿਓ ਤੁਹਾਨੂੰ ਹਿੱਕ ਨਾਲ ਲਾ ਕੇ ਤੁਹਾਡੇ ਕਾਲਜ ਠੰਡੇ ਹੁੰਦੇ ਜਦੋਂ ਜਾ ਕੇ ਚਰਨਾਂ ਸਿਰ ਧਰਿਆ ਤੁਹਾਨੇ ਹੈ। ਪੂਰੇ ਸਿੱਖ ਜਗਤ 'ਚ ਤੁਹਾਡੀ ਬੱਲੇ ਬੱਲੇ ਨਾ ਹੋਈ ਤਾਂ ਮੈਨੂੰ ਕਹਿ ਦਿਓ।
ਆ ਚਲੋ ਫਿਰ ਤੜਕੇ ਗੁਰੂ ਘਰ ਚਲੋ।
ਜਿਹੜੇ ਤੁਸੀਂ ਡਰ ਡਰ ਕੇ ਬੱਸਾਂ ਚੜ੍ਹਦੇ ਹੋ, ਸ਼ਰੇਆਮ ਬੱਸ ਚੜ੍ਹਿਆ ਕਰੋ ਤੁਸੀਂ,
ਮੈਂ ਫੋਟੋਆਂ ਜਿਹੜੀਆਂ ਨਿਰਾਲੇ ਦੀਆਂ ਚੱਕ ਕੇ ਉਹ ਨਹਿਰ ਤੇ ਜਲ ਪ੍ਰਵਾਹ ਕਰੋ,
ਹੈ।
ਠੀਕ ਆ, ਕਰਿਆ ਨੀ ਆ।
ਉਹ ਬੰਨ ਕੇ ਗੱਠ ਜਲ ਪ੍ਰਵਾਹ ਕਰ ਦੋ ਨਹਿਰ।
ਭਾਬੀ ਕਦੋਂ ਵੀ ਓਟੂਗਾ, ਆਪਦਾ ਘਰ ਓਟੂਗਾ। ਜੇ ਆਪਾਂ ਆਪਦੇ ਬੰਦਿਆਂ ਮਗਰ ਨਹੀਂ ਲੱਗਾਂਗੀਆਂ ਤਾਂ ਦੱਸ ਸਾਰਾ ਕੁਝ ਖੇ ਆ।
ਬਾਕੀ ਭਾਈ ਤੇਰੀ ਮਰਜ਼ੀ ਹੈ ਸੱਜੀ ਤੋਂ।
ਦੇ ਖਾਸ ਮੁੰਡੇ ਨੇ ਸੱਤ ਨੂੰ ਤਾਂ ਦਾਲ ਦਿੰਦਾ ਉੱਥੇ ਖਾਣ ਨੂੰ। ਐਂ ਕਰ ਕਹੇ ਮਰ ਜੂ ਗੁਰੂ ਘਰ ਚ ਵਗ ਜਾ, ਤੈਨੂੰ ਫਰੀ ਲੰਗਰ ਮਿਲੂ, ਮੱਥਾ ਟੇਕ ਨਾ ਟੇਕ ਤੈਨੂੰ ਚੌਵੀ ਘੰਟੇ ਲੰਗਰ ਮਿਲੂ। ਉਹ ਮੇਰਾ ਥੋੜਾ ਜਿਹਾ ਮੜਾ ਜਿਹਾ ਖੁਰਚਣਾ ਮਾਰ ਦਿਓ ਤਾਂ ਕੜਾਹੇ ਚ ਅੱਠ ਸੌ ਦਾ ਦਿੰਦੇ ਨੇ।
ਚੱਲ ਇੱਕ ਮੇਰੀ ਗੱਲ ਸੁਣਾ, ਮੇਰੀ ਗੱਲ ਸੁਣਾ, ਤੂੰ ਮੈਨੂੰ ਇੱਕ ਗੱਲ ਦੱਸ, ਜਿਹੜਾ ਤੈਨੂੰ ਉਹ ਕਹਿੰਦਾ, ਤੈਨੂੰ ਕਹਿੰਦੇ ਵੀ ਉਹ ਦਿੱਤਾ ਤੈਨੂੰ ਨਾਮ ਦਿੱਤਾ ਹੋਇਆ ਤੈਨੂੰ ਨਿਰਾਲੇ ਬਾਬੇ ਨੇ, ਹੈ, ਤੁਸੀਂ ਕਿਸੇ ਨੂੰ ਦੱਸਣਾ ਨਹੀਂ ਹੈਗਾ ਹਨਾ?
ਹੂੰ।
ਕੋਈ ਇਹੋ ਜਿਹਾ ਹੈਗਾ ਗੁਰੂ ਗੁਰੂ ਦਾ ਸ਼ਬਦ ਕੋਈ ਹੈਗਾ, ਗੁਰੂ ਗ੍ਰੰਥ ਸਾਹਿਬ ਸ਼ਬਦ ਹੈਗਾ ਜਿਹੜਾ ਕਿਹਾ ਹੋਵੇ ਪਾਠੀ ਸਿੰਘ ਨੇ ਵੀ ਲੁਕੋ ਕੇ ਰੱਖਣਾ ਭਾਈ, ਗਾਹਾਂ ਦੱਸਣਾ ਕਿਸੇ ਨੂੰ?
ਨਾ ਬਾਈ,
ਫਿਰ ਸ਼ਰੇਆਮ ਬਾਣੀ ਦਾ ਉਚਾਰ ਹੁੰਦਾ ਕਿ ਨਹੀਂ ਤਾਂ ਗੁਰੂ ਘਰ 'ਚ?
ਉਹ ਕੁਛ ਨਹੀਂ ਦੱਸਦਾ, ਮੈਂ ਦੱਸਦਾ ਪੂਰੇ ਕੀ ਦੱਸਦਾ ਉਹ ਕੰਨ ਚ।
ਉਹ ਤਾਂ ਕਹਿੰਦੇ ਆ ਬਈ।
ਉਹ ਦੱਸਦਾ ਭੈਣ ਦਾ ਖਸਮ ਜਨਾਨੀਆਂ ਨੂੰ ਕਹਿ ਦੂ ਆਪਦੇ ਬੰਦੇ ਲੱਭਣੀ ਲੱਗਣਾ, ਬੰਦਾ ਨੂੰ ਕਹਿ ਦੂ ਆਪਣੀ ਜਨਾਨੀ ਲੱਭਣੀ ਲੱਗਣਾ, ਪਤਾਲ ਧਾਰਾ ਕਰੋ।
ਹਾਂ
ਮੇਰੀ ਪਤਾਲ ਧਾਰਾ ਕਰਾਤੀ। ਆਹ ਦੱਸਦਾ ਹੋ ਕੇ ਮਗਲਾਵਾ ਹੈ। ਮੈਥੋਂ ਪੁੱਛਣਾ ਹੁਣ, ਮੈਥੋਂ ਪਰਦੇ ਚਕਾਤੇ ਸਾਰੇ ਅੱਜ। ਆਹ ਕਹਿੰਦਾ ਕੰਨ ਤੋਂ, ਹੋਰ ਕੀ ਕਹਿੰਦਾ ਉਹ?
ਗੁਰੂ ਘਰ ਤਾਂ ਗੁਰੂ ਘਰ ਤਾਂ ਨਛੱਤਰਾ ਕਹਿੰਦੇ ਆ, ਬਾਣੀ ਜਪੋ, ਨਾਮ ਜਪੋ, ਨਾਲੇ ਜਪਾਓ,
ਫੇਰ ਹੁਣ ਹੁਣ
ਨਾਮ ਜਪੋ, ਵੰਡ ਛਕੋ।
ਕਿਰਤ ਕਰੋ।
ਚੱਲ ਬਾਕੀ ਤੁਹਾਡੀ ਮਰਜ਼ੀ ਹੈ।
ਉਹ ਭੈਣ ਦਾ ਖਸਮ ਪਰਿਵਾਰ ਤੋਂ ਦੂਰ ਕਰੀ ਜਾਂਦਾ ਨਰਾਲਾ।
ਹੁਣ ਜਾਵੇਂਗੀ ਤੜਕੇ ਨਾਲ ਹੈ?
ਜਾਊਂਗੀ।
ਮੈਂ ਤੜਕੇ ਗੁਰੂ ਘਰ ਚੱਲਦਾ ਬਈ,
ਬਸ ਆਪਦਾ ਭਾਈ ਤੜਕੇ ਨਹਾ ਧੋ ਕੇ ਆਪਦੇ ਵਧੀਆ ਪੋਚੀ ਮੈਂ ਪੱਗਾਂ ਬੰਨ ਕੇ ਤੜਕੇ ਅੱਠ ਵਜੇ ਆਪਾਂ ਗੁਰੂ ਘਰ ਮਿਲਾਂਗੇ ਤੜਕੇ,
ਮੈਂ ਤਾਂ ਪਾ ਕੇ ਕੱਪੜੇ ਕੱਲ ਨੂੰ ਨਵੇਂ ਨਵੇਂ ਪਾ ਕੇ ਬੰਨ ਕੇ ਚੰਗੀ ਪੱਗ ਗੁਰੂ ਘਰ ਆਉਣਾ, ਪਾ ਕੇ ਕੜਾ ਮੈਂ ਤਾਂ ਚਿੱਟੀ ਚੰਗੀ।
ਠੀਕ ਹੈ? ਜੇ ਅੱਛਾ ਤੈਨੂੰ ਹੋਰ ਦਾ ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰੂਗਾ ਵੀ ਤੁਸੀਂ ਡੇਰਾ ਕਿਉਂ ਛੱਡਿਆ, ਤੁਸੀਂ ਨੇ ਗੁਰੂ ਘਰ ਕਿਉਂ ਜਾਣ ਲੱਗੇ, ਫਿਰ ਇਹ ਸਾਰੀ ਕੌਮ ਬੈਠੀ ਹੈ, ਇਹ ਕੌਮ ਤੁਹਾਡੀ ਰਾਖੀ ਕਰੂਗੀ। ਲੈ ਮੈਂ ਤੈਨੂੰ ਅੱਜ ਜ਼ਬਾਨ ਦਿੰਨਾ, ਇੰਨੀ ਜਿਹੜੇ ਲੰਗਰਾਂ ਦੇ ਲੰਗਰ ਜਿੱਥੇ ਲਾਉਂਦੇ ਨੇ ਨਾ ਕੌਮਾਂ, ਇਹ ਕੌਮ ਤੁਹਾਡੀ ਰਾਖੀ ਕਰੂਗੀ।
ਚਲੋ
ਹੈ ਤੁਸੀਂ ਕਿਰਾਂ ਦੇਖੋ ਤਾਂ ਸਹੀ, ਤਜਰਬਾ ਦੇਖੋ ਗੁਰੂ ਮਹਾਰਾਜ ਦਾ।
ਸਹੀ ਫੈਸਲਾ
ਹੈ
ਨਛੱਤਰਾ, ਆਪਣਾ ਸਹੀ ਫੈਸਲਾ।
ਜਮਾ ਸਹੀ ਫੈਸਲਾ ਸਾਡਾ ਫੈਸਲਾ ਦੇਖ, ਸਾਡਾ ਇੱਟ ਤੇ ਇੱਟ ਧਰ ਕੇ ਫੈਸਲਾ।
ਹਾਂ ਭਾਈ, ਸਾਡਾ ਤਾਂ ਜਮਾ ਸਹੀ ਫੈਸਲਾ ਹੈ, ਠੀਕ ਹੈ ਨਾ?
ਹੁਣ ਤੂੰ ਦੇਖ ਲੈ ਆਪਣੇ ਕਿਵੇਂ ਕਰਨਾ।
ਸਾਡੀ ਤਾਂ ਪੱਥਰ ਤੇ ਲਕੀਰ ਆ।
ਨਹੀਂ ਆਪਾਂ ਵੀ ਨਹੀਂ, ਜੇ ਤੂੰ ਸਾਡੀ ਨਹੀਂ ਮੰਨਦੀ ਅੱਜ, ਦੇਖ ਤੇਰੀ ਮੰਨਦੀ ਅਸੀਂ ਡੇਰੇ ਜਾਣ ਲੱਗੇ ਸੀ, ਜਦੋਂ ਹੁਣ ਸਾਡੀ ਮੰਨਦੇ ਆ ਗੁਰੂ ਘਰ ਚੱਲ ਸਾਡੇ ਨਾਲ ਬਸ।
ਹਾਂ,
ਜੇ ਸਾਡੀ ਨਹੀਂ ਮੰਨਣੀ ਅਸੀਂ ਆਉਂਦੇ ਨਹੀਂ ਅੱਜ ਤੋਂ। ਸਾਡੇ ਲਈ ਤੂੰ ਮਰ ਗਈ, ਤੇਰੇ ਲਈ ਅਸੀਂ ਮਰ ਗਏ
ਨਹੀਂ ਨਹੀਂ
ਇਹਨੂੰ ਸਮਝਾ ਦਿਓ ਭਾਈ, ਮੈਂ ਤਾਂ ਖੇਤ ਜਾਂਦਾ ਉਹਦਾ ਭੈਣ ਦੀ ਨੱਕਾ ਸਭ
ਆ ਜੁੱਤੀ ਦੇ ਬਾਈ।
ਜੇ ਤੁਹਾਡੀ ਪੱਥਰ ਤੇ ਲਕੀਰ ਹੈ ਨਛੱਤਰਾ, ਮੇਰੀ ਵੀ ਪੱਥਰ ਤੇ ਲਕੀਰ।
ਬਸ
ਵਿੱਚ ਉਹਦਾ ਮੁੰਡਾ ਜਾਂ ਪਤਾ ਨਹੀਂ ਕਿੱਧਰ ਮਰ ਗਿਆ, ਕਿੱਧਰ ਨਿਕਲਿਆ ਉਹ, ਉਹਦੇ ਅੱਡ ਨਹੀਂ ਰੋਣੇ ਧੋਣੇ ਸੂਤ ਆਉਂਦੇ।
ਬਸ ਠੀਕ। ਤੜਕੇ ਫਿਰ ਮੇਰੀ ਗੱਲ ਸੁਣ, ਤੜਕੇ ਚਲੋ ਗੁਰੂ ਘਰ। ਕਿਉਂ ਕਿਉਂ ਘਰੇ ਉਹ ਕਰਦੇ ਨਾਲ ਤੂੰ ਰੋਜ਼ ਕੁੱਟ ਖਾਨੀ, ਉਹ ਦਾਰੂ ਛੱਡ ਦੂ ਨਾਲ ਤੈਨੂੰ
ਸਹੀ ਗੱਲ ਹੈ।
ਹੈ। ਮੇਰੀ ਭੈਣ ਬਣ ਕੇ ਕੱਲ ਨੂੰ ਸਾਡੇ ਨਾਲ ਨਹਾ ਕੇ ਚਲੋ, ਜਿਹੜੀਆਂ ਫੋਟੋਆਂ ਨੇ ਵੀ ਪ੍ਰਵਾਹ ਕਰ ਦਿੰਦੇ। ਠੀਕ ਆ ਬਈ, ਬਸ ਠੀਕ ਆ, ਚਲੋ ਤੜਕੇ ਫਿਰ ਗੁਰੂ ਘਰ ਮੱਥਾ ਸਵੇਰੇ ਮਿਲਦਾ ਅੱਠ ਵਜੇ ਤੇਰੇ ਲਵੇ ਆ ਜਾਂਗੇ ਆਪਾਂ, ਇਕੱਠੇ ਚੱਲਾਂਗੇ ਗੁਰੂ ਘਰ, ਸਾਰੇ ਮੱਥਾ ਟੇਕ ਕੇ ਆਉਣੇ। ਲੈ ਹੁਣ ਮੇਰੀ ਭੈਣ ਬਣ ਕੇ ਹੁਣ ਨਾ ਕੋਈ ਇਹੋ ਜਿਹਾ ਕਰਮ ਚੱਕੀ।
ਨਾਲੇ ਭਾਬੀ, ਅੱਜ ਤੋਂ ਬਾਅਦ ਕਿਸੇ ਨੇ ਜਪ ਨਾਮ ਨਹੀਂ, ਸਤਿ ਸ਼੍ਰੀ ਅਕਾਲ ਕਹਿਣਾ।
ਹਾਂ ਲੈ ਮੈਂ ਮੈਨੂੰ ਖੜਾ ਕਰ ਬਾਂਹ ਫੜ ਪਾਣੇ ਇਧਰੋਂ ਤੂੰ ਵੀ ਮੜਾ ਫੌੜੀਆਂ ਤੇ ਖੱਟੇ ਭੈਣ ਦੇ ਖਸਮ ਨੇ ਸਾਲੇ ਨਰਾਲੇ।
ਚੱਲ ਚੰਗਾ ਭਾਬੀ।
ਹਾਂ ਤੜਕੇ ਅੱਠ ਵਜੇ ਤਿਆਰ ਰਹੀਂ ਭੈਣ ਬਣ ਕੇ।
ਹੈ ਵੀ ਆ।
ਤਕੜਾ ਹੈ ਕੰਮ। ਮੈਂ ਪੱਟਾਂ?
ਦੋ ਹਜ਼ਾਰ ਪੰਦਰਾਂ ਸੌ ਦਾ ਤਾਂ ਵਿਕ ਜੂ।
ਆਪਾਂ ਨੇ ਕੀ ਤੇ ਮਿਹਨਤ ਕਰੀਏ, ਕੋਈ ਪੱਟ ਕੀ ਲੈ ਜਾਣਾ, ਜਿੰਨੇ ਮਰਜ਼ੀ ਦਾ ਵਿਕ ਜੇ।
ਗੱਲ ਤਾਂ ਸਹੀ ਆ। ਮੈਂ ਲਾਵਾਂ ਜ਼ੋਰ ਪਹਿਲਾਂ?
ਮੈਂ ਪੱਟਾਂ? ਮੈਨੂੰ ਲੱਗਦਾ ਮੈਂ ਤਕੜਾ।
ਚੱਲ ਤੂੰ
ਚੱਲ ਤੂੰ ਹੀ ਲਾ ਲੈ। ਹਾਂ ਲੈ, ਹਾਂ ਹਾਂ, ਇਹ ਲੈ।
ਲਾ ਮੈਂ ਜ਼ੋਰ।
ਥੱਕੀ ਕਿਉਂ ਜਾਨਾ ਗੰਦ? ਜ਼ੋਰ ਲਾ, ਸ਼ਾਬਾਸ਼। ਹੱਲੀ ਇੰਨੀ ਕੁ ਹੱਲੀ ਆ ਮੈਨੂੰ ਲੱਗਿਆ। ਹਾਂ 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 ਹਾਂ, ਜਾਣ ਦੇ, ਜਾਣ ਦੇ।
ਹਲੇ ਹਲੇ ਇੱਥੋਂ
ਇਹ ਕੀ ਲੱਗਿਆ?
ਇੱਕ ਮਿੰਟ, ਦੁਬਾਰਾ ਲਾਉਣਾ।
ਦੁਬਾਰੇ ਆ, ਵਨ ਟੂ ਥ੍ਰੀ, ਚੱਲ ਥੱਲੇ।
ਨਾ
ਮੱਥਾ ਟੇਕਿਆ ਤੀ?
ਖਬਾਜਾ ਪੀਰ ਨੂੰ ਮੱਥਾ ਟੇਕਣਾ ਸੀ।
ਬਣਾ ਮਰ।
ਸਹੀ ਗੱਲ ਆ।
ਮੈਨੂੰ ਟੇਕ ਕੇ ਮੱਥਾ ਦੇਖੀ, ਪਹਿਲੇ ਝੂਟੇ 'ਚ ਆਈ ਜਾਊ ਉੱਪਰ ਨੂੰ। ਕਾਇਬ ਕੱਢ ਲਾਂ, ਪੰਜ ਕੱਢਦਾ ਕਿ ਸੱਤੇ ਕੱਢਦਾ?
ਛੱਤੇ ਕੱਢ ਲਾ, ਛੱਤੇ ਵੇਚ ਦਾਂਗੇ।
ਗਿਆਰਾਂ ਬਾਰਾਂ ਹੋਣੀਆਂ ਉਹ ਤਾਂ।
ਚੱਲ ਆਪਾਂ ਛੱਤ ਕ ਕੱਢ ਲਾ, ਆਪਣਾ ਕਾਰੋਬਾਰ ਚੱਲਦਾ, ਫੇਰ ਲੈ ਜਾਂਗੇ ਬਾਕੀ ਦੀਆਂ ਕੱਢ।
ਬਸ ਠੀਕ ਆ। ਲੈ ਪਰਾਂ ਰਹੀ, ਕਈ ਵਾਰੀ ਐਂ ਝੋਲਾ ਮਾਰ ਜੇ ਥੱਲੇ ਆ ਕੇ। ਮੈਂ ਤਾਂ ਹੁਣ ਤੱਕਣਾ ਹਲਦੀ ਐ, ਹਲਦੀ ਤਾਂ ਜਾਂਦੀ ਆਉਂਦੀ ਕਿਉਂ ਨਹੀਂ?
ਥੋੜਾ ਥੋੜਾ ਹਲਦੀ ਆ,
ਇਹ ਲੈ, ਵਿੱਚ ਮਾੜਾ ਜਿਹਾ ਜ਼ੋਰ ਲਾ ਲੈ, ਮੈਂ ਬੂਥੜ ਤੇ ਮਾਰੂੰ।
ਥੋੜਾ ਜਿਹਾ ਹਿੱਲਿਆ ਤਾਂ ਹੈਗਾ ਸੀ।
ਚੱਲ, ਬੜਾ ਛਾਪਾ ਹੋਇਆ। ਮਾੜਾ ਜਿਹਾ ਐਂ ਕਰ, ਹੋਰ ਜ਼ੋਰ ਲਾ ਕੇ ਦੇਖ। ਇਹ ਤਿੰਨ, ਹਾਂ, ਇਹ ਇਹ
ਇੱਕ ਦੋ ਤਿੰਨ ਕਰਕੇ ਜੋਰ ਲਓ। ਵਨ ਟੂ।
ਇਹਦੇ ਚੌਵੀ ਨੰਬਰ ਤੇ ਨਟ ਲੱਗੇ ਨੇ ਪੁੱਤ ਅੱਠ।
ਠੀਕ ਹੈ। ਤੂੰ ਨਾਮ ਜਪ, ਨਾਮ
ਹਾਂ,
ਇਹ ਬਾਨੇ ਤੋਂ ਬਗੈਰ ਨਹੀਂ ਖੁੱਲਦੀ ਪੁੱਤ। ਚੌਵੀ ਨੰਬਰ ਤੇ ਅੱਠ ਨਟ ਲੱਗੇ ਨਾ ਤੇ ਤਾਂ
ਪਾਨੇ ਤੋਂ
ਉਹ ਅਸੀਂ ਜੇ ਵੱਢਣਾ ਹੁੰਦਾ ਗ੍ਰਾਈਂਡਰ ਨਾਲ ਲੈ ਕੇ ਆਉਂਦੇ।
ਗਲਤ।
ਪਹਿਲਾਂ ਨਹੀਂ ਦੱਸਿਆ, ਗ੍ਰਾਈਂਡਰ ਨਾਲ ਲਿਆਉਂਦੇ ਟਪਾ।
ਅੱਛਾ।
ਹਾਂ,
ਹੋਰ ਪੁੱਤ ਬਟਰ ਬਹੁਤ ਸੋਹਣਾ ਕੰਮ ਕਰਦੇ
ਦੇਖ, ਬਾਬਿਆਂ ਨੂੰ
ਨਹੀਂ ਨਹੀਂ,
ਹੋ।
ਪੁੱਤ ਕਹਿਣਾ ਹਰਾਮ ਜ਼ਿਆਦਾ। ਡੱਡੂ ਡਿੱਗਿਆ ਵਿੱਚ, ਪਾਪ ਹੋਗਾ ਤੁਹਾਡੇ।
ਅੱਜ ਆਇਆ ਨਾ ਅਸਲੀਅਤ, ਅਸਲੀਅਤ ਤੁਹਾਡੀ ਅੱਜ ਆਈ ਆ ਸਾਹਮਣੇ ਅੱਜ।
ਅਸੀਂ ਕੀ ਅਸਲੀਅਤ ਆ ਗਈ?
ਉਹ ਸੋਹਣਾ ਕੰਮ ਤਾਂ ਅੱਜ ਕਰਨ ਲੱਗੇ ਹੋ ਤੁਸੀਂ।
ਕਿ
ਉਹੀ ਕੱਪੜੇ ਪਾ ਕੇ ਤੁਸੀਂ ਫਰੀ ਕੇ ਪਹਿਲਾਂ।
ਅਸੀਂ ਤਾਂ ਪਰੀਆਂ ਨਾਲ ਗੱਲਾਂ ਕਰਦੇ ਸੀ, ਜਲ ਪਰੀ ਅੰਦਰ ਇਹਦੇ।
ਅੱਛਾ,
ਜਲਪਰੀ ਨਾਲ ਇਹਦੀ ਰਿਸ਼ਤੇਦਾਰੀ ਹੈ, ਇਹ ਗਿੱਠ ਮੁੱਠੀ ਹੈ, ਤੈਨੂੰ ਦੀਦਾ ਨਹੀਂ।
ਹੂੰ, ਸਾਡੀ ਰਿਸ਼ਤੇਦਾਰ, ਹਾਂ, ਸਾਡੇ ਰਿਸ਼ਤੇਦਾਰ ਰਹਿੰਦੀ ਆ ਪਾਣੀ।
ਉਹਨਾਂ ਨੂੰ ਪੁੱਛਦੇ ਆ, ਖਾਣਾ ਦਾਣਾ ਠੀਕ ਹੈ?
ਨਹਿਰ 'ਚ ਛਾਲ ਮਾਰ। ਹੁਣ ਮੋਟਰ ਸਾਡੀ ਮੋਟਰ ਲੱਭਦੀ ਆ ਤੈਨੂੰ?
ਨਾਮ ਜਪ ਲਓ।
ਨਹੀਂ, ਜਲ ਪਰੀ ਸਾਡੀ ਮੋਟਰ 'ਚ ਨਹੀਂ।
ਨਹੀਂ, ਇਹ ਤਾਂ ਸਾਰੇ ਪਤਾਲ ਚ ਨੇ,
ਉਹ ਤੂੰ ਥੱਪੜ ਮਾਰੋ ਤੇਰਾ ਮੈਂ, ਬਕਵਾਸ ਨਾ ਕਰ ਮੇਰੇ ਨਾਲ। ਨਹੀਂ, ਜਲ ਪਰੀ ਇੱਥੇ ਹੀ ਆ, ਸਾਡੀ ਮੋਟਰ ਦੀ ਆ। ਬਾਬੇ ਵੀ ਇੱਥੇ ਹੀ ਨੇ ਆ, ਸਾਡੇ ਜਿਹੜੇ ਤੇਰੇ ਗਠਮੁੱਟੀ ਰਹਿੰਦੇ ਨੇ ਉਹ ਵੀ ਇੱਥੇ ਹੀ ਨੇ।
ਬਕਵਾਸ ਨਾ ਕਰ ਸਾਡੇ ਨਾਲ,
ਸਾਰੇ ਪਤਾਲ ਚ ਰਹਿੰਦੇ ਨੇ।
ਮੈਂ ਕੁੜੀ ਮਾਰੂ ਸਾਲੇ ਦੇ, ਬੜਾ ਬੇਵਕੂਫ ਜਿਹਾ।
ਬਕਵਾਸ ਨਾ ਕਰ ਭਗਤਾ।
ਹਾਂ,
ਮੈਂ ਲੈ ਕੇ ਤਾਂ ਨਟ।
ਨਟ
ਤੂੰ ਮੰਨਦਾ ਨਹੀਂ ਵੀ ਮੈਂ ਚੋਰ ਹਾਂ।
ਅਸੀਂ ਚੋਰੀ ਕਰ,
ਤੇਰਾ ਹਰਾਮਜ਼ਾਦਾ ਕਹਿੰਦਾ ਅਸੀਂ ਚੋਰ ਆ।
ਦੇਖ ਦੇਖ, ਉੱਪਰ ਵਾਲਾ ਕਹਿੰਦਾ, ਮੈਂ ਨਹੀਂ ਕਹਿੰਦਾ ਚੋਰ।
ਤੂੰ ਸਾਨੂੰ ਚੋਰ ਕਹਿਣਾ?
ਅੱਛਾ, ਉੱਪਰ ਵਾਲਾ ਸਾਡੇ ਨਾਲ ਸਿਆਣਾ ਹੋ ਗਿਆ, ਅਸੀਂ ਉਹਦੇ ਬੱਚੇ ਆ, ਸਾਨੂੰ ਨਹੀਂ ਚੋਰ ਕਹਿੰਦਾ ਉਹ।
ਉੱਪਰ ਵਾਲਾ, ਹਾਂ,
ਉੱਪਰ ਵਾਲਾ ਸ- ਅੱਛਾ ਅੱਛਾ ਅੱਛਾ,
ਧਰਮਰਾਜ ਨਾਲ ਸਿੱਧੀ ਵਾਰਤਾਲਾਪ ਆ ਸਾਡੀ, ਉਹ ਸਾਨੂੰ ਨਹੀਂ ਕਹੂਗਾ,
ਉਹ ਬੱਲੇ ਬੱਲੇ।
ਹਾਂ, ਛੜੇ ਮੂੰਹ ਵਾਲੇ ਨੂੰ।
ਤੈਨੂੰ ਦੱਸੂ। ਅੱਛਾ ਹੋ। ਹਾਂ
ਮੇਰੀ ਗੱਲ ਸੁਣ ਪੁੱਤ, ਉਹ ਉੱਪਰ ਵਾਲੇ ਦੀ ਗੱਲ ਨਹੀਂ ਕਰਦਾ।
ਹਾਂ
ਦੇਖੋ, ਪੰਤਾਲੀ ਸੌ ਰੁਪਏ ਨਵਾਂ ਨਵਾਂ ਲਾ ਕੇ ਵਧੀਆ ਟਾਈਮ ਲਾ।
ਹਾਂ,
ਇਹ ਉਹ ਲੱਗਾ ਹੈ ਕੈਮਰਾ ਪੁੱਤ,
ਅਸੀਂ ਤਾਂ ਚੌੜ ਕਰਦੇ ਸੀ ਭਗਤਾ ਉਰੇ।
ਹਾਂ,
ਆਹ ਦੇਖੋ, ਤੁਸੀਂ ਫੁੱਟਬਾਲ ਖੇਡਦੇ ਹੋ ਉਹਦੇ ਨਾਲ। ਆਹ ਦੇਖ ਲੈ, ਇਹ ਉਹ ਦੇਖ ਲੈ, ਬੜਾ ਜ਼ੋਰ ਮਾਰਦਾ ਪੁੱਤ।
ਮੈਂ ਮੈਂ ਵੀ ਅੱਖੇ ਸਾਲਾ ਉਹਦੀ ਕਿਵੇਂ ਆ ਜਾਂਦਾ ਜਦੋਂ ਆਪਾਂ ਆਉਨੇ ਆ,
ਓਏ ਹੋਏ ਹੋਏ ਹੋਏ,
ਫਾਂਸ
ਉਹਦਾ ਬੇੜਾ ਬਹਿੰਦਾ।
ਐ ਕਰੋ ਹੁਣ ਤਿਆਰੀ ਖਿੱਚ ਲਓ,
ਫਾਂਸ ਕੇ ਕੜਚਦਾ ਸੀ। ਹਾਂ,
ਤਿਆਰੀ ਹੈ ਸਾਡੀ, ਤਿਆਰੀ ਹੈ।
ਤਿਆਰੀ ਖਿੱਚ ਲਓ ਜਵਾਨ।
ਚੱਲ ਚੱਲੀਏ ਆਪਾਂ, ਚੱਲ।
ਤੇਰੀ ਭੈਣ ਸੀ, ਭੱਜ ਫਿਰ।
ਹਾਂ ਹਾਂ।
ਮੈਂ ਦੇਖ, ਮੈਂ ਵੀਡੀਓ ਵਾਇਰਲ ਕਰ ਦੇਣੀ ਆ, ਪੁਲਿਸ ਕੋਲ ਜਾਊਂ।
ਨਾ ਨਾ, ਪੁੱਛ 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 ਕੋਲੇ ਨਾ
ਨਾ ਪੁੱਛ
ਮੁਰਗਾ ਬਣ, ਮੁਰਗਾ ਬਣ, ਮੁਰਗਾ ਬਣ।
ਜਾਈ ਨਾ, ਬਾਬਿਆਂ ਨੂੰ ਮੁਰਗਾ ਨਹੀਂ ਬਣਾਈਦਾ।
ਓਏ ਮੁਰਗਾ ਬਣ ਜਾ,
ਮੁਰਗਾ।
ਮੈਂ ਕਹ
ਅਸੀਂ ਤਾਂ ਸ਼ਾਕਾਹਾਰੀ ਆ।
ਮੁਰਗਾ ਬਣ। ਇੱਕ ਮਿੰਟ ਰੁਕ ਜਾ।
ਬਣ ਜਾ ਨਹੀਂ, ਪੁਲਿਸ ਬਹੁਤ ਮਾ ਮਾਛਾਹਾਰੀ ਹੈ।
ਇਧਰੋਂ ਇਧਰੋਂ
ਹਾਂ
ਲੈ ਬਣ ਗਏ ਹੁਣ, ਕਿੱਧਰੋਂ ਜਿੱਥੇ ਕਹੇਗਾ ਉੱਥੇ ਹੋ ਜਾਂਗੇ, ਗੁੱਸਾ ਨਾ ਹੋ ਭਗਤਾ।
ਪਰ ਪਰ ਇਧਰੋਂ ਇਧਰੋਂ ਇਹ ਇਧਰੋਂ ਬਣ ਮੁਰਗਾ ਤੇਰੀ ਬਣ ਬਣ ਮੁਰਗਾ।
ਭਗਤਾ ਪਾਪ ਲੱਗੂ। ਓਏ ਮੁਰਗਾ ਬਣਨ ਦੀ ਗੱਲ ਹੋਈ ਤੀ,
ਓਏ
ਓਏ ਮੁਰਗਾ ਬਣ। ਮੈਂ ਪਿਸ਼ਾਬ ਕਰਦਾ ਪੁੱਤ, ਬਹਿ ਜਾ। ਮੁਰਗਾ ਬਣਨ ਦੇ ਮੈਨੂੰ। ਐ ਨਾ ਪਿਸ਼ਾਬ ਮੈਂ ਐ ਨਾ ਕਹੀਂ ਮੈਂ
ਜੇ ਕਿਤੇ ਕੜਿੱਚਦਾ ਸੀ।
ਉੱਤੇ
ਭੱਜੂ, ਭੱਜਦਾ ਨਹੀਂ।
ਹਾਂ,
ਉੱਤੇ ਨਾ ਕਰਦੀ।
ਉੱਤਰ ਕਰਦਾ, ਭੱਜਦਾ ਨਹੀਂ ਮੈਂ।
ਕੜਿੱਚਦਾ ਸੀ। ਜੇ ਜੇ ਕਿਤੇ ਪਹਿਲਾਂ ਪਤਾ ਹੁੰਦਾ ਨਾ, ਆਪਾਂ ਉਨਤਾਲੀ ਸੌ ਦਾ ਕੈਮਰੇ ਮੈਂ ਗਾਇਬ ਕਰ ਦਿੰਦੇ।
ਚੁੱਪ ਕਰ ਜਾ, ਗੱਲ ਸੁਣ, ਗੱਲ ਗੱਲ ਤਾਂ ਸੁਣ ਲੈ।
ਖੰਬੇ ਨੂੰ ਐ ਫੜਦਾ ਮੈਂ ਨਾ, ਖੰਬੇ ਨੂੰ ਖੰਬਾ ਭੂਰ ਚੂਰ ਕਰਦਾ।
ਨਾ ਨਾ ਨਾ, ਤੈਨੂੰ ਹੁਣ ਮੁਰਗਾ ਤਾਂ ਬਣ ਜਾਂਦੇ ਢੰਗ।
ਉਹ ਭੱਜਣ ਦੀ ਗੱਲ ਕਰਦੇ ਹੋ।
ਤੂੰ ਤਾਂ ਕੀ ਤੂੰ ਤਾਂ ਕੀ ਫੜ ਲੈਂਦਾ ਛੜੇ ਮੂੰਹ ਵਾਲਾ ਸਾਨੂੰ, ਤੇਰੇ ਵਰਗੇ ਨੌਤੀ ਸੌ ਫੁੱਦੂ ਬਣਾਇਆ। ਇਹ ਤਾਂ ਅੱਜ ਸਿਆਪਾ ਵੀਡੀਓ ਦਾ ਪੈ ਗਿਆ ਵੀ ਲੀਕ ਨਾ ਹੋ ਜੇ।
ਇੱਥੋਂ ਤਾਂ ਮੁਰਗਾ ਵੀ ਨਹੀਂ ਬਣਿਆ।
ਇੱਕ ਅੱਜ ਕੱਲ ਵੀਡੀਓ ਦਾ ਸ਼ਮਾ ਮਾਰਦਾ ਕਾ ਤੂੰ,
ਫੜੋ ਥੱਲੇ ਮੁਰਗਾ ਬਣ।
ਨਹੀਂ,
ਅਸਲ ਤੇ ਕੁਣੀ ਮਾਰਨੀ। ਮੁਰਗਾ ਬਣ
ਨਾਲੇ ਬਣਿਆ ਤੇ ਤਾਂ ਮਾਰੀ ਜਾਂਦਾ।
ਮੁਰਗਾ ਬਣਿਆ ਤਾਂ ਹੈਗਾ ਸੀ।
ਭੈਣ, ਮੁਰਗਾ ਬਣ।
ਬੰਦੇ ਆ ਪਤਾ ਸਿਆਣਾ ਬਹੁਤ
ਚਲੋ ਪੁੱਤ, ਅੰਡਾ ਦੇ, ਅੰਡਾ ਦੇ, ਅੰਡਾ
ਆ ਅੰਡਾ ਕਿੱਥੋਂ ਦੇ ਦਈਏ ਅਸੀਂ?
ਐ। ਐ ਆਂਡਾ ਆਈ ਆ ਜਾਂਦਾ।
ਅਸੀਂ ਮਾਸਾਹਾਰੀ ਆ, ਅਸੀਂ ਸ਼ਾਕਾਹਾਰੀ ਬੰਦੇ ਆ।
ਅੰਡਾ ਦੇ। ਨਹੀਂ ਮੈਂ ਡੰਡਾ ਦੂੰਗਾ ਪੁਲਿਸ ਵਾਲਿਆਂ ਦਾ।
ਨਹੀਂ, ਐ ਆਂਡਾ ਆਈ ਆ ਜਾਂਦਾ, ਕੁਝ
ਹਾਂ,
ਅੰਡਾ ਦੇ ਆ,
ਖਵਾ ਪਿਆ
ਠੀਕ ਖਵਾਸ਼
ਅੰਡਾ ਦੇ। ਨਹੀਂ ਪੁਲਿਸ ਵਾਲਾ,
ਦੇ ਦਾਂਗੇ, ਜ਼ੋਰ ਲਾਉਣੇ ਆ ਜੇ ਆਇਆ।
ਪੁਲਿਸ ਵਾਲਾ, ਪੁਲਿਸ ਵਾਲਾ ਦਾ ਡੰਡਾ ਦੂੰ। ਨਹੀਂ ਤੈਨੂੰ ਮੈਂ।
ਆ ਨਹੀਂ ਰਿਹਾ। ਆ ਜਾ ਆਂਡਾ, ਕਿਤੋਂ ਕੁਝ ਹੋਰ ਨਾ ਆ ਜੇ।
ਮੈਨੂੰ ਅੰਡਾ ਚਾਹੀਦਾ ਅੱਜ, ਤੂੰ ਅੱਜ ਅੰਡਾ ਕੱਢ ਕੇ ਦੇ ਮੈਨੂੰ।
ਸਾਗ ਖਾਧਾ ਹੋਇਆ, ਹਰਾ ਅੰਡਾ ਆਊ।
ਜਿਹੜਾ ਮਰਜ਼ੀ ਦੇ, ਚਾ ਪੀਲਾ ਅੰਡਾ ਦੇ, ਤੂੰ ਅੰਡਾ ਦੇ, ਅੰਡਾ ਦੇ, ਅੰਡਾ।
ਆਏ ਉਹ ਕਿੱਥੋਂ ਦੇ ਦੀ, ਆ ਨਹੀਂ ਰਿਹਾ।
ਪੁਲਿਸ ਵਾਲਾ ਡੰਡਾ ਦੂੰ।
ਭਗਤਾ ਗਰੀਬਾਂ ਦੇ ਮਾਰ ਕੇ ਕੁਝ ਮਿਲਣਾ ਨਹੀਂ।
ਮਾਰ ਮੁਰਗਾ ਬਣ।
ਕੀ ਹੋ ਰਿਹਾ ਓਏ?
ਜੈ ਹੋ, ਜੈ ਹੋ ਭਗਤਾ, ਬਚਾ ਲੈ, ਬਚਾ ਲੈ ਭਗਤਾ।
ਜੇ
ਦੁਸ਼ਟ ਦੁਸ਼ਟ ਨੇ ਦੁਖੀ ਕਰ ਲਏ ਅਸੀਂ ਤਾਂ।
ਦੇਖ ਓਏ, ਕਿਉਂ ਪਾ
ਆਹ ਦੇਖ ਲਾ ਭਾਈ, ਆਹ ਕੁਛ ਕਰ ਦਿੱਤੀ ਇਹ।
ਹਾਸੀਆਂ ਖੇਡੀਆਂ ਗਈਆਂ।
ਇਹ ਕੀ ਕਰਦੇ ਨੇ?
ਭੈਣ ਤੋਂ ਮੋਟਰ ਪੱਟਣ ਲੱਗੇ ਸੀ ਇਹ।
ਨਾ ਭਗਤ ਵਿੱਚ ਡੱਡੂ ਡਿੱਗਿਆ ਸੀ, ਡੱਡੂ ਖੜਦੇ ਸੀ ਅਸੀਂ।
ਮਤਲਬ ਮੈਂ ਆ ਗਿਆ, ਮੈਂ ਕੈਮਰਾ ਲਾਇਆ ਭੈਣ ਚੋਂ ਪੰਤਾਲੀ ਸੌ ਦਾ। ਹੈਂ, ਆਹ ਲਾਤਾ ਯਾਰ,
ਤੇਰਾ ਤਾਂ ਕੈਮਰਾ ਕਦੋਂ ਲਾਇਆ ਓਏ?
ਥਾਂ
ਉਹ ਪੀਤੇ ਤੋਂ ਲਵਾਇਆ ਮੈਂ।
ਮੰਨੀ ਨਾ
ਕਦੋਂ ਲਵਾਇਆ
ਮੈਂ ਹੋ ਗਿਆ ਹੁਣ ਚਾਰ ਦਿਨ ਭੈਣ ਤੋਂ ਦਿਨ ਦੁਪਹਿਰ ਤਾਂ ਇੱਥੇ ਹੀ ਹੁੰਦਾ ਸੀ। ਹਲਾ ਇੱਥੇ ਵਿੱਚ ਹੀ ਵੜ ਜਾਂਦਾ ਬੋਨਾ ਇਹ ਭੈਣ ਦਾ ਯਾਰ।
ਭਗਤ ਦੇ ਵਿੱਚ ਡੱਡੂ ਡਿੱਗਿਆ ਸੀ।
ਤੇਰੇ ਨਾਲ ਕਦੋਂ ਦਾ ਰਿਸ਼ਤਾ ਹੈ?
ਓਏ ਬਾਬਾ?
ਅਸੀਂ ਡੱਡੂ ਦਾ ਪਾਪ ਨਹੀਂ ਖੱਟਣਾ ਸੀ
ਅਸੀਂ ਚੋਰ ਆ।
ਤੂੰ ਮੈਨੂੰ ਕਿ ਦੱਸ ਬਾਬਾ, ਕਿਉਂ ਤੁਸੀਂ ਮਾੜੇ ਕੰਮ ਕਰਦੇ ਹੋ ਭਲਾ?
ਸਾਡੇ ਸਾਹਮਣੇ ਦੀ।
ਹੈ ਤੂੰ ਤਾਂ ਖਨੌਰੀ ਦਾ, ਤੂੰ ਉਰੇ ਕੀ ਕਰਦਾ ਫਿਰਦਾ ਛਾਜਲੀ ਚ? ਮੈਨੂੰ ਐ ਨਹੀਂ ਸਮਝ ਆਉਂਦੀ।
ਭਗਤਾ ਜਿੰਨੀ ਕੁ ਤੂੰ ਜੜੀ ਬੂਟੀ ਦਿੰਦਾ ਨਾ, ਖਨੌਰੀ ਤਾਂ ਪਹੁੰਚ ਹੀ ਨਹੀਂ ਜਾਂਦਾ, ਨਾਂਗਲੇ ਤੇ ਮੁੜੇ ਆਉਣੇ ਆ।
ਇੱਕ ਦਿਨ ਮਾੜਾ ਜਿਹਾ ਜ਼ੋਰ ਲਾਇਆ ਤੀ ਲਹਿਰੇ ਵਾਲੇ ਅੰਡਰਬ੍ਰਿਜ ਤੋਂ ਫੇਰ ਪੁੱਠੇ ਆ ਗਏ।
ਫੇਰ ਪਿੱਛੇ ਆ ਗਏ ਭਗਤ।
ਬਹੁਤ ਮਾੜੀ ਹੋ ਰਹੀ ਹੈ ਭਗਤਾ।
ਹੁਣ ਜਾਓਗੇ ਕਿਵੇਂ ਰਹੋ?
ਓਏ ਇੱਥੋਂ ਤਾਂ ਤੂੰ ਹੀ ਲਾਇਆ।
ਐਂ ਕਰ, ਪਾਈਆ ਕੁ ਜੜੀ ਬੂਟੀ ਦੇ ਦੇ ਭਗਤਾ, ਫੇਰ ਪਹੁੰਚ ਜਾਂਗੇ ਅਸੀਂ।
ਮੁੜ ਮੁੜ ਕੇ ਨਹੀਂ ਤੈਨੂੰ ਛਾਜਲੀ ਚ ਦਿਖਦੇ ਅਸੀਂ।
ਹਾਂ
ਤੁਹਾਨੂੰ ਕਿੱਥੋਂ ਅਮਲ ਪੈ ਗਿਆ ਬਾਬਾ ਇਹ ਮਾੜੀ ਚੀਜ਼ ਦਾ? ਇਹ ਤਾਂ ਉਹੀ ਮਾੜੀ ਚੀਜ਼ ਹੈ।
ਦੇਖ ਭਗਤ, ਤੈਂ ਮੈਨੂੰ ਅਮਲ ਲਾਇਆ, ਮੈਂ ਇਹਨੂੰ ਲਾਤਾ।
ਤੇਰਾ ਬੇੜਾ ਬੈਠਾ ਪਾਪੀਆ।
ਹਾਂ, ਪਾਪੀ ਰੂਹ ਆ ਤੂੰ।
ਤੇਰੀ ਭੈਣ ਦੀ ਪਾਪੀ ਕਿਵੇਂ ਕਹਿੰਦਾ?
ਤੈਂ ਸਾਨੂੰ
ਆ ਦੇਖ ਦੇਖ।
ਪਾਪੀ ਕਿਵੇਂ ਕਹਿੰਦਾ?
ਜੜੀ ਬੂਟੀ ਤੇ ਲਾਤਾ, ਸਾਡਾ ਘਰ ਪੱਟਤਾ ਤਾ।
ਮੇਰੇ ਤਾਂ ਜਵਾਕ ਵੀ ਰੁੱਛ ਕੇ ਪੇਕੀ ਭਾਗੇ।
ਨਾ ਹੁਣ ਤੁਸੀਂ ਇਹੀ ਕੰਮ ਕਰੀ ਜਾਂਦੇ ਹੋ, ਬਸ ਭੁੱਕੀ ਖਾਂਦੇ ਹੋ।
ਹੋਰ ਹੋਰ ਅਸੀਂ ਕੀ ਸ਼ਿਲਾਜੀਤ ਖਾਣੀ ਆ ਭਗਤਾ? ਅਸੀਂ ਤਾਂ ਭੁੱਕੀ ਆ ਖਾਣੀ ਆ, ਉੱਥੇ ਹੀ ਲੱਗੇ ਹਾਂ ਅਸੀਂ ਭੁੱਕੀ ਤੇ।
ਤੇਰੇ ਸਿਰ ਤੇ ਦੀ ਅਸੀਂ ਤਾਂ, ਤੂੰ ਵੀ ਗਦਾਰੀ ਕਰ ਗਿਆ ਭਗਤਾ, ਲਾ ਕੇ ਸਾਨੂੰ ਨਸ਼ੇ ਤੇ।
ਉਹ ਬਾਬਾ ਦੋ ਡਾਲ ਤੁਸੀਂ ਆਪਦੀ ਕੁੱਲੀ 'ਚ ਬੀਜ ਲਿਆ ਕਰੋ, ਸਿੱਧੀ ਕੀ ਗੱਲ ਹੈ।
ਹਾਏ ਹਾਏ, ਮਾਰੇ ਗਏ ਸੀ ਭਗਤਾ, ਅਸੀਂ ਬੀਜੀ ਸੀ, ਜਿਉਂ ਜਿਉਂ ਦਾ ਫੁੱਲ ਨਿਕਲਿਆ ਉਧਰੋਂ ਪੁਲਿਸ ਨਿਕਲਿਆ ਈ। ਫਿਰ ਉਹ ਲੰਮਾ ਜਿਹਾ ਸੀ ਇੱਕ, ਕਿੱਥੋਂ ਦਾ ਸੀ ਉਹ, ਚੂਲੜ ਦਾ, ਬਿੰਦਰ ਸਿੰਘ, ਐ ਚੱਕਣਾ ਪੈਂਦਾ ਸੀ ਉਹਦੇ ਕੜੀ।
ਚੁੱਲ ਖਿੱਚ ਕੇ ਮਾਰਾ, ਮੇਰਾ ਤਾਂ ਵਿੱਚ ਹੀ ਸਾਰਾ ਕੁਛ।
ਆ ਬਾਬਾ ਮੈਨੂੰ ਐਂ ਦੱਸ, ਜੇ ਤੁਹਾਡਾ ਪੈਂਡੀ ਛਡਾ ਦੀ ਆ ਭਲਾ ਇਹ ਚੀਜ਼ ਤੋਂ?
ਨਾ ਨਾ ਨਾ,
ਨਾ ਨਾ, ਲੈ ਪੈਂਦਾ ਛੁਡਾ ਕੇ ਅਸੀਂ ਮਰ ਨਹੀਂ ਜਾਵਾਂਗੇ, ਸਾਡੀ ਰੂਹ ਨਿਕਲ ਜੂ ਇਹ ਤਾਂ ਬਣਾ।
ਹਾਂ
ਓਏ ਤੁਹਾਨੂੰ ਇਹ ਤੋਂ ਬਿਨਾਂ ਕੁਝ ਹੋਰ ਚੀਜ਼ ਦੇ ਦੇਣਾ ਮੈਂ।
ਨਾ, ਹਾਂ,
ਸਾਨੂੰ ਪਤਾ ਪਤਾ ਮੈਨੂੰ ਕੀ ਦੇਊਗਾ, ਜੀਭ ਵਾਲੀ ਦੇ ਦਾਨਾ, ਉਹ ਨਹੀਂ ਸਾਨੂੰ ਵਧੀਆ ਫਿੱਟ ਮੈਡੀਕਲ ਨਸ਼ੇ। ਨਾ ਨਾ,
ਨਾ ਨਾ ਨਾ, ਉਹ ਨਹੀਂ ਖਾਂਦੇ ਭਗਤਾ, ਅਸੀਂ ਅਸੀਂ ਸੁੱਕਾ ਮਾਲ ਖਾਂਦੇ ਹਾਂ।
ਹੁਣ ਭਗਤ ਤੇ ਗੁਰੂ ਵਾਲੀ ਰੱਖ, ਸੁੱਕਾ ਮਾਲ ਦੇ ਸਾਨੂੰ।
ਹਾਂ,
ਹਾਂ
ਸੁੱਕਾ ਮਾਲ। ਦੇਖ, ਜਦੋਂ ਪੋਸਤ ਦਾ ਫੁੱਲ ਖਿੜਦਾ ਹੈ, ਉਹਦੀ ਸਾਡੀ ਰੂਹ ਖਿੜਦੀ ਹੈ, ਹਨਾ ਭਗਤ?
ਹਾਂ ਹਾਂ।
ਹੈਂ,
ਬਾਬਾ ਕਿੱਥੋਂ ਕੋੜ ਲਾ ਲਿਆ ਤੁਸੀਂ ਨੇ, ਨੇੜੇ ਤੇੜੋਂ ਨਹੀਂ ਮਿਲਦੀ ਤਾਂ ਬੀਕਾਨੇਰ ਤੋਂ ਪਰਾਂ ਲਿਆ ਕੇ ਪੈਂਦੀ ਜਾ ਕੇ।
ਓਏ ਤੂੰ ਚਾਹੇ ਖੂਹ ਪੱਟ ਕੇ ਲਿਆ ਕੇ ਦੇ ਸਾਨੂੰ, ਤਾਂ ਲਿਆ ਕੇ ਦੇ,
ਸਾਨੂੰ ਲਿਆ ਦੇ ਭਗਤਾ, ਮੈਂ ਤੇਰੇ ਪੈਰੀ ਪੈਣੀ ਆ।
ਓਏ ਤੂੰ ਪੈਰੀਂ ਹੱਥ ਲਾ ਲਾ ਬਾਬਾ ਮੇਰੇ,
ਸਮਾਨ ਦੇ ਦੇ ਸਾਡਾ ਬੰਦਿਆਂ ਵਾਂਗੂ।
ਮੈਂ ਕੂਣੀ ਮਾਰਨੀ ਓਏ, ਬੰਦਾ ਮੈਂ ਗੱਲ ਕਰ।
ਐ ਕਰੀ ਫਿਰ ਜੇ ਭਾਈ। ਮੈਂ ਤਾਂ ਦੇਖੋ ਤਿਆਗੂਗਾ ਹੁਣ ਇਹ ਚੀਜ਼ ਨੂੰ, ਮੈਂ ਤਾਂ ਪਰਨ ਕਰੂੰ, ਨੇਮ ਚੱਕੂ ਕੱਲ ਨੂੰ ਮੈਂ ਤਾਂ।
ਹਾਂ,
ਹੈ ਮੇਰੇ ਕੋਲੇ ਭਾਈ ਅੱਧੀ ਕਿਲੋ ਪਈ ਐ, ਕਿਲੋ ਅੱਧੀ ਕਿਲੋ ਵੱਧੇ ਐ। ਹੈ ਤੁਸੀਂ ਤੜਕੇ ਆ ਜਾਓ ਭਾਈ, ਤੁਹਾਨੂੰ ਮੈਂ ਤੜਕੇ ਡੱਬਾ ਆ ਸਾਰੀ ਚਕਾ ਦੂੰ, ਆਪਦਾ ਲੰਘ ਜਾਓ ਭਾਈ ਗਾਹਾਂ ਦੀ ਗਾਹਾਂ, ਜੰਗਲਾਂ 'ਚ ਵਗ ਜਾਓ, ਇੱਥੇ ਨਾ ਦੇਖੋ ਬਈ ਮੈਨੂੰ ਮੁੜ ਕੇ।
ਹੂੰ। ਕਿੰਨੇ ਕੁ ਵਜੇ ਆਈਏ ਭਗਤਾ?
ਨਾ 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 ਨਾ
ਹੈ ਦੇਖ ਭਾਈ ਏਦਾਂ ਖਮ ਤੜਕੀ ਚਾਰ ਵਜੇ ਆਉਣ ਨੂੰ ਫਿਰਦਾ, ਸੌਂ ਜਾਏਗਾ ਅੱਜ ਰਾਤ ਨੂੰ।
ਕਿੰਨੇ ਕੁ ਵਜੇ ਆਈਏ?
ਨਾ, ਅਸੀਂ ਤਾਂ ਉੱਥੇ ਪੈ ਜਾਂਗੇ ਤੇਰੇ ਨਾਲ ਹੀ।
ਅੱਛਾ, ਹਾਂ, ਉੱਥੇ ਲਾ ਲਾਂਗੇ ਡੇਰੇ। ਸਾਡਾ ਕਿਹੜਾ ਕੋਈ ਟਿਕਾਣਾ ਭਗਤਾ, ਉੱਥੇ ਤੇਰੇ ਬਾਹਰ ਮੂਹਰੇ ਪੈ ਜਾਂਦੇ ਸੀ।
ਭਗਤਾ ਯਕੀਨ ਮੰਨੀ ਭਗਤਾ, ਹਾਥੀ ਕਣੀ ਝਾਕਣ ਨੂੰ ਜੀ ਨਹੀਂ ਕਰਦਾ, ਨਵਾਉਣਾ ਧਵਾਉਣਾ ਤਾਂ ਕੀ ਹੈ, ਸਰੀਰ 'ਚ ਐ ਚਪਕੇ ਪੈਂਦੇ ਨੇ ਕੱਲੇ ਕੱਲੇ ਹੱਡ 'ਚ, ਬਾਸਦਿਆਂ 'ਚ ਰੱਖਦੇ ਸਾਨੂੰ।
ਹੂੰ, ਜਿਵੇਂ ਚੀਕਨ ਗੁਨੀਆ ਵਾਲੇ ਦੇ ਪੈਂਦੇ ਹੁੰਦੇ।
ਆਹ ਕਿਉਂ ਚੱਕੀ ਫਿਰਦਾ ਤੂੰ ਮੈਨੂੰ ਐ ਦੱਸ, ਆਹ ਆਹ ਕਿਹਦਾ ਕੰਮ ਕੀ ਲੈਣਾ ਤੂੰ?
ਇਹ ਤੇ ਤਾਂ ਕੋਈ ਕੰਮ ਨਹੀਂ ਲੈਂਦੇ ਭਗਤਾ, ਇਹ ਤਾਂ ਸਾਨੂੰ ਵਜਾਉਣਾ ਵੀ ਨਹੀਂ ਆਉਂਦਾ, ਕਦੇ ਵੱਜ ਜਾਂਦਾ ਕਦੇ ਵੱਜਦਾ ਨਹੀਂ। ਜੇ ਕਦੇ ਮਾੜੇ ਮੋਟੀ ਖਾਧੀ ਹੋਵੇ ਫੇਰ ਤਾਂ ਫਰ ਫਰ ਵੱਜਦਾ, ਇਹ ਵੀ ਨਹੀਂ ਵੱਜਦਾ
ਪੂਰਾ ਫੜਾ ਹੋਏ ਸਾਡਾ ਸਮਾਨ।
ਚਲੋ ਲਿਆ, ਮੇਰਾ ਪੋਤਾ ਖੇਲਿਆ ਕਰੂ ਇਹਦੇ ਨਾਲ।
ਭਗਤਾ।
ਹੋਰ ਫੜੋ।
ਪੋਤਾ ਖੇਡਣ ਨੂੰ ਦੇਖ
ਇਹ ਸਾਡੀ ਚੰਦਰਮੁਖੀ ਦਾ
ਦਾ ਦੇ ਕੀ ਹੈ,
ਦਾਜ ਚ ਮਿਲਿਆ ਸੀ ਮੈਨੂੰ ਇਹ। ਗੱਲਾਂ ਦੇਖ ਕੀ ਕਰਦਾ।
ਤੁਸੀਂ ਐ ਕਰੋ ਬਾਬਾ, ਤੜਕੇ ਆਏ
ਤੜਕੇ ਆਈ ਭਗਤਾ ਜਵਾਨ ਤੇ
ਇਹ ਕਿੰਨੇ ਵਜੇ ਆਈਏ?
ਤੜਕੇ ਕਿਲੋ ਤੋਂ ਘੱਟ ਥੋੜੀ ਲੈ ਜਾਓ ਡੱਬੇ ਚੋਂ, ਆਉਣਾ ਕਲਾਉਣੀ ਕਹੀਂ ਲੰਘਦੇ ਜੰਗਲਾਂ ਜੁੰਗਲਾਂ ਚ ਵਗ ਜਾਓ।
ਨਾ ਕਿਤੇ ਜਾਈਏ ਭਗਤਾ, ਤੇਰੇ ਮੱਥੇ ਨਹੀਂ ਲੱਗਦੇ, ਤੇਰੇ ਤਾਂ ਅਸੀਂ ਲੱਗਣਾ ਹੀ ਨਹੀਂ।
ਹਾਂ ਭਗਤ, ਕਿਹੜੇ?
ਓਏ ਤੂੰ ਤਾਂ ਮੋਟਰ ਤੇ ਨਾ ਆ ਜੀ ਓਏ। ਓਏ ਹਲੋ, ਮੋਟਰ ਤੇ ਨਾ ਆ ਜੀ ਉੱਥੇ।
ਕੈਮਰਾ ਸੱਚੀ ਕੱਲ ਲਵਾਇਆ ਇਹ
ਹੋ ਗਏ ਕਾ- ਕਾਫੀ ਦਿਨ ਹੋ ਗਏ ਲਵਾਏ ਨੂੰ।
ਕੋਠਾ ਆਉਂਦਾ ਇਹ ਚ।
ਹੁਣ ਆਉਂਦਾ ਆ, ਹੁਣ ਤੇਰੀਆਂ ਕਰਤੂਤਾਂ ਨਾਲ ਮੈਂ ਘਰੇ ਬਹਿ ਕੇ ਦੇਖਦਾ।